ਤੇ ਕਹਿੰਦੇ ਜਦੋਂ ਫਕੀਰ ਉਹਦੇ ਕੋਲੇ ਪਹੁੰਚਿਆ ਨਾ, ਆਟੇ ਵਾਲੀ ਭੜੋਲੀ ਦੇ ਕੋਲੇ, ਤੇ ਜਦੋਂ ਉਹਨੇ ਢੱਕਣ ਚੱਕ ਕੇ ਦੇਖਿਆ ਤੇ ਉਹਦੇ 'ਚ ਆਟਾ ਹੀ ਕੋਈ ਨਹੀਂ, ਖਾਲੀ ਆ। ਇੰਨੇ ਨੂੰ ਪਿੱਛੇ ਉਹ ਬੀਬੀ ਆ ਗਈ। ਜਦੋਂ ਆਈ ਤੇ ਕੋਲੇ ਪਹੁੰਚ ਕੇ ਕਹਿੰਦੀ ਵੀ ਫਕੀਰਾ, ਤੈਨੂੰ ਕਿਹਾ ਸੀ ਲੱਪ ਆਟੇ ਦੀ ਲੈ ਲਈ, ਤੂੰ ਤੇ ਭੜੋਲਾ ਹੀ ਖਾਲੀ ਕਰਤਾ, ਤੂੰ ਤੇ ਸਾਰਾ ਹੀ ਪਾ ਲਿਆ ਆਟਾ। ਉਹਨੇ ਉਹਦੇ ਕੋਲੋਂ ਫੜੀ, ਉਹਦੇ ਜਿਹੜੀ ਪਾਈ ਹੋਈ ਸੀ ਖੈਰ ਜਿਹਦੇ ਚ ਪਾਉਂਦਾ ਸੀ ਆਟਾ, ਉਹ ਉਹ ਫ- ਫੜ ਕੇ ਸਾਰੀ ਤੇ ਵਾਪ ਉਹਦੇ ਵਿੱਚ ਪਲਟ ਲਈ ਭੜੋਲੀ 'ਚ, ਤੇ ਪਾ ਕੇ ਸਾਰਾ ਆਟਾ ਤੇ ਇੱਕ ਲੱਪ ਭਰ ਕੇ ਦੁਬਾਰਾ ਉਹਨੂੰ ਪਾ ਕੇ ਕਹਿੰਦੀ ਲੈ ਚੱਕ ਐਸ਼ ਕਰ ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਕਹਿੰਦੀ ਲੈ ਜਾ। ਏਦਾਂ ਹੀ ਅਸੀਂ ਕਰਦੇ ਆ, ਦਾਤਾਂ ਉਹਦੀਆਂ ਨੇ, ਸਾਰਾ ਕੁਝ ਉਹਦਾ ਦਿੱਤਾ, ਤੇ ਦੇ ਕੇ ਸੌ ਰੁਪਈਆ ਉਹਨੂੰ ਕਹਿੰਦੇ ਆ, ਲੈ ਤੈਨੂੰ ਦਾਨ ਕਰਤਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਲੱਖਾਂ ਦਾ ਉਹਨੇ ਦਿੱਤੇ ਨੇ, ਜੀਵਨ ਤੇ ਉਹਨੇ ਦਿੱਤਾ, ਸਭ ਕੁਝ ਉਹਦਾ ਦਿੱਤਾ। ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ, ਸਾਰਾ ਕੁਝ ਤੇ ਉਹਦਾ ਦਿੱਤਾ, ਤੇ ਉਹਦਾ ਹੀ ਉਹਨੂੰ ਦੇ ਕੇ ਥੋੜਾ ਜਿਹਾ ਕਹਿੰਦੇ ਲੈ ਚੱਕ ਵੀ ਤੈਨੂੰ ਦਿੱਤਾ। ਤੇ ਵਾਰੀ ਵਾਰੀ ਉਹਨੂੰ ਸੁਣਾਉਣੇ ਵੀ ਆ, ਵਾਰੀ ਵਾਰੀ ਸਪੀਕਰਾਂ 'ਚ ਅਨਾਉਂਸਮੈਂਟ ਹੁੰਦੀ ਪਿੰਡ 'ਚ, ਕਹਿੰਦੇ ਫਲਾਨਾ ਸਿੰਘ ਦੇ ਗਿਆ ਸੌ ਰੁਪਈਆ। ਵਾਰੀ ਵਾਰੀ ਅਨਾਉਂਸਮੈਂਟ ਕਰਾਉਂਦਾ। ਦਿੱਤਾ ਉਹਨੇ ਸਭ ਕੁਝ, ਤੇ ਉਹ ਤੋਂ ਲੈ ਕੇ ਉਹਨੂੰ ਹੀ ਦੇ ਕੇ ਕਹਿੰਦਾ ਲੈ ਬਈ ਦੇਤਾ। ਮੈਂ ਮੈਂ ਗੁਰਦੁਆਰੇ ਇੰਨੇ ਪੈਸੇ ਲਾਤੇ, ਜੇ ਮੈਂ ਨਾ ਦਿੰਦਾ ਗੁਰਦੁਆਰੇ ਦੀ ਬਿਲਡਿੰਗ ਹੀ ਨਹੀਂ ਖੜੀ ਬਣਨੀ ਸੀ, ਜੇ ਮੈਂ ਨਾ ਦਿੰਦਾ ਤੇ ਮੰਜੀ ਸਾਹਿਬ ਹੋਣਾ ਹੀ ਨਹੀਂ ਸੀ ਬਾਬੇ ਕੋਲੇ ਸ਼ਾਇਦ। ਇਹ ਤੇ ਮੰਜੀ ਸਾਹਿਬ ਹੀ ਆਪ- ਅਸੀਂ ਦੇਤਾ, ਨਹੀਂ ਤੇ ਨਹੀਂ ਕਿੱਥੇ ਹੋਣਾ ਸੀ। ਇਹ ਸਾਡੀ ਸੋਚ ਹੈ। ਪਰ ਉਹ ਤੇ ਬਖਸ਼ਿਸ਼ਾਂ ਕਰਦਾ, ਉਹ ਦੇ ਕੇ ਕਦੇ ਕਹਿੰਦਾ ਨਹੀਂ ਵੀ ਮੈਂ ਤੈਨੂੰ ਦੇਤਾ। ਦਿੰਦਾ ਦੇ ਲੈਂਦੇ ਥੱਕ ਪਾਏ। ਲੈਣ ਵਾਲੇ ਥੱਕ ਸਕਦੇ ਆ, ਉਹ ਦਾਤਾਂ ਦਿੰਦਾ ਨਹੀਂ ਥੱਕਦਾ, ਉਹ ਤੇ ਝੋਲੀਆਂ ਭਰ ਕੇ ਵੰਡਦਾ। ਜੋ ਵੀ ਆਇਆ, ਜੋ ਵੀ ਇਸ ਦਰ ਤੇ ਆਇਆ, ਉਹ ਝੋਲੀਆਂ ਭਰ ਕੇ ਗਿਆ, ਉਹ ਬਖਸ਼ਿਸ਼ਾਂ ਲੈ ਕੇ ਗਿਆ, ਕਿਸੇ ਚੀਜ਼ ਦੀ ਕਮੀ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਵਾਰੀ ਦੀਵਾਨ ਸਜਿਆ ਹੋਇਆ ਪਾਉਂਟਾ ਸਾਹਿਬ ਦੀ ਧਰਤੀ ਤੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਜਿਹੜਾ ਦਰਸ਼ਨ ਕਰਦਾ ਨਿਹਾਲ ਹੋ ਜਾਂਦਾ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਿਤਾ ਪਾਉਂਟਾ ਸਾਹਿਬ ਦੀ ਧਰਤੀ ਤੇ ਸੰਗਤਾਂ ਨੂੰ ਤਾਰ ਰਹੇ ਨੇ। ਦੂਰ ਦਰਾਡੇ ਤੋਂ ਸੰਗਤਾਂ ਮਹਾਰਾਜ ਦੇ ਦਰਸ਼ਨ ਕਰਨ ਆਉਂਦੀਆਂ ਨੇ। ਜਿਹੜਾ ਵੀ ਆਉਂਦਾ ਦਰਸ਼ਨ ਕਰਕੇ ਦਰਸ਼ਨ ਕਰਕੇ ਕਹਿੰਦਾ ਮੇਰਾ ਤੇ ਜੀਵਨ ਹੀ ਬਦਲ ਗਿਆ, ਜੀਵਨ ਧੰਨ ਹੋ ਗਿਆ। ਪੜ੍ਹਿਓ ਇੱਕ ਵਾਰੀ ਮਹਾਰਾਜ ਦੇ ਪਿਆਰ 'ਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਮਹਾਰਾਜ ਦੇ ਚਰਨਾਂ ਦਾ ਧਿਆਨ ਕਰਿਓ ਸਾਰੇ, ਫਿਰ ਬੋਲਿਓ। ਮੈਨੂੰ ਹੋ ਗਏ ਦੀਦਾਰ ਬਾਜਾਂ ਵਾਲੇ ਦੇ, ਧੰਨ ਧੰਨ ਹੋ ਗਈ ਜ਼ਿੰਦਗੀ। ਮੈਨੂੰ ਹੋ ਗਏ ਦੀਦਾਰ ਬਾਜਾਂ ਵਾਲੇ ਦੇ, ਧੰਨ ਧੰਨ ਹੋ ਗਈ ਜ਼ਿੰਦੜੀ।
ਉਹ ਮੈਨੂੰ ਹੋ ਗਏ ਦੀਦਾਰ ਬਾਜਾਂ ਵਾਲੇ ਦੇ, ਧੰਨ ਧੰਨ ਹੋ ਗਈ ਜ਼ਿੰਦਗੀ। ਮੈਨੂੰ ਹੋ ਗਏ ਨੇ ਦੀਦਾਰ ਬਾਜਾਂ ਵਾਲੇ ਦੇ, ਧੰਨ ਧੰਨ ਹੋ ਗਈ ਜ਼ਿੰਦਗੀ।
ਮੈਨੂੰ ਹੋ ਗਏ ਨੇ ਦੀਦਾਰ ਬਾਜਾਂ ਵਾਲੇ ਦੇ, ਧੰਨ ਧੰਨ ਹੋ ਗਈ ਜ਼ਿੰਦੜੀ। ਮੈਨੂੰ ਹੋ ਗਏ ਨੇ ਦੀਦਾਰ ਬਾਜਾਂ ਵਾਲੇ ਦੇ, ਧੰਨ ਧੰਨ ਹੋ ਗਈ ਜ਼ਿੰਦੜੀ।
ਓ ਮੈਨੂੰ ਹੋ ਗਏ ਨੇ ਦੀਦਾਰ ਬਾਜਾਂ ਵਾਲੇ ਦੇ, ਧੰਨ ਧੰਨ ਹੋ ਗਈ ਜ਼ਿੰਦੜੀ। ਮੈਨੂੰ ਹੋ ਗਏ ਨੇ ਦੀਦਾਰ ਬਾਜਾਂ ਵਾਲੇ ਦੇ, ਧੰਨ ਧੰਨ ਹੋ ਗਈ ਜ਼ਿੰਦੜੀ।
ਧੰਨ ਧੰਨ ਜੀ ਹੋ ਗਈ ਜ਼ਿੰਦੜੀ, ਧੰਨ ਧੰਨ ਜੀ ਹੋ ਗਈ ਜ਼ਿੰਦੜੀ।
ਓ ਧੰਨ ਧੰਨ ਜੀ ਹੋ ਗਈ ਜ਼ਿੰਦੜੀ, ਧੰਨ ਧੰਨ ਜੀ ਹੋ ਗਈ ਜ਼ਿੰਦੜੀ।
ਨਹੀਂ ਰੱਜਦਾ ਮਨ ਮੇਰਾ ਦਰਸ਼ਨ ਕਰਕੇ, ਦਰਸ਼ਨ ਕਰਕੇ। ਨਹੀਂ ਰੱਜਦਾ ਮਨ ਮੇਰਾ ਦਰਸ਼ਨ ਕਰਕੇ, ਦਰਸ਼ਨ ਕਰਕੇ। ਨਹੀਂ ਰੱਜਦਾ,
ਨਹੀਂ ਰੱਜਦਾ ਮਨ ਮੇਰਾ ਦਰਸ਼ਨ ਕਰਕੇ, ਦਰਸ਼ਨ
ਨਹੀਂ ਰੱਜਦਾ।
ਰੱਜਦਾ ਮਨ ਮੇਰਾ ਦਰਸ਼ਨ ਕਰਕੇ, ਦਰਸ਼ਨ ਕਰਕੇ। ਨਹੀਂ ਦਾ ਮਨ ਮੇਰਾ ਦਰਸ਼ਨ ਕਰਕੇ,
ਹਾਂਜੀ, ਨਹੀਂ ਰੱਜਦਾ ਮਨ ਮੇਰਾ ਦਰਸ਼ਨ ਕਰਕੇ, ਦਰਸ਼ਨ ਕਰਕੇ। ਨਹੀਂ ਰੱਜਦਾ ਮਨ ਮੇਰਾ ਦਰਸ਼ਨ ਕਰਕੇ, ਦਰਸ਼ਨ ਕਰਕੇ।
ਨਹੀਂ ਰੱਜਦਾ ਮਨ ਮੇਰਾ ਦਰਸ਼ਨ ਕਰਕੇ, ਦਰਸ਼ਨ ਕਰਕੇ। ਉਹ ਨਹੀਂ ਮੰਨਦਾ ਮਨ ਮੇਰਾ ਦਰਸ਼ਨ ਕਰਕੇ, ਦਰਸ਼ਨ ਕਰਕੇ।
ਮਹਾਰਾਜ ਦਾ ਦਰਸ਼ਨ ਕਰਕੇ ਮਨ ਨਹੀਂ ਰੱਜਦਾ। ਜਿਹੜਾ ਵੀ ਦਰਸ਼ਨ ਕਰਦਾ ਜੀਵਨ ਧੰਨ ਹੋ ਜਾਂਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਰਬਾਰ ਸਜਿਆ ਹੋਇਆ, ਕਵੀ ਦਰਬਾਰ ਲੱਗਾ ਤੇ ਮਹਾਰਾਜ ਨਾ ਬੜੇ ਖੁਸ਼ ਬੈਠੇ ਆ, ਬੜੇ ਪ੍ਰਸੰਨ ਹੈ। ਇੱਕ ਕਵੀ ਨੇ ਕਵਿਤ ਸੁਣਾਇਆ ਤੇ ਮਹਾਰਾਜ ਬੜੇ ਪ੍ਰਸੰਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਜਿਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਮਿਹਰਾਂ ਦੇ ਘਰ ਦੇ ਵਿੱਚ ਆਏ ਨੇ ਤੇ ਇੱਕ ਕਵੀ ਨੂੰ ਕਹਿੰਦੇ ਨੇ, ਕਹਿੰਦੇ ਵੀ ਇਹਨੇ ਬੜਾ ਸੋਹਣਾ ਕਵਿਤ ਸੁਣਾਇਆ, ਇਹਨੂੰ ਆਪਾਂ ਹਾਥੀ ਦੇਣਾ ਹੈ। ਹੁਣ ਜਿਵੇਂ ਅੱਜ ਦੇ ਸਮੇਂ ਦੇ ਵਿੱਚ ਗੱਡੀਆਂ ਨੇ, ਮੋਟਰਸਾਈਕਲ ਹੈ, ਤੇ ਜਦੋਂ ਕੋਈ ਪ੍ਰਸੰਨਤਾ ਦੀ ਗੱਲ ਹੁੰਦੀ, ਖੁਸ਼ੀ ਦੀ ਗੱਲ ਹੁੰਦੀ ਹੈ, ਕਹਿੰਦੇ ਵੀ ਇਹਨੂੰ ਗੱਡੀ ਦੇ ਦਿਓ, ਇਹਨੂੰ ਮੋਟਰਸਾਈਕਲ ਦੇ ਦਿਓ, ਏਦਾਂ ਕਰਦੇ ਨਾ। ਉਹਨਾਂ ਸਮਿਆਂ ਦੇ ਵਿੱਚ ਘੋੜੇ ਹੁੰਦੇ ਸੀ, ਊਠ ਹੁੰਦੇ ਸੀ, ਬਲਦ ਹੁੰਦੇ ਸੀ, ਤੇ ਸਭ ਤੋਂ ਵੱਡੀ ਜਿਹੜੀ ਚੀਜ਼ ਉਹ ਹਾਥੀ ਸੀ। ਤੇ ਹਾਥੀ ਜਿਹੜੇ ਸੀ ਉਹ ਰਾਜੇ ਮਹਾਰਾਜਿਆਂ ਕੋਲੇ ਹੀ ਹੁੰਦੇ ਸੀ, ਆਮ ਨਹੀਂ ਸੀ ਹੁੰਦੇ ਕਿਸੇ ਕੋਲੇ। ਕਹਿੰਦੇ ਬਈ ਬੜੀ ਪ੍ਰਸੰਨਤਾ, ਕਹਿੰਦੇ ਇਹਨੂੰ ਹਾਥੀ ਦੇ ਦਿਓ। ਸਤ ਬਚਨ ਮਹਾਰਾਜ। ਉਹ ਜਿਹੜਾ ਕਵੀ ਸੀ ਬੜਾ ਖੁਸ਼ ਹੋਇਆ ਤੇ ਥੋੜਾ ਜਿਹਾ ਚਿਹਰੇ ਤੇ ਉਦਾਸੀ ਵੀ ਆ ਉਹਦੇ ਥੋੜੀ ਜਿਹੀ। ਕਹਿੰਦੇ ਮਹਾਰਾਜ ਤੇ ਦਿਲਾਂ ਦੀਆਂ ਜਾਣਨ ਵਾਲੇ ਨੇ, ਘਟਾਂ ਘਟਾਂ ਦੀਆਂ ਜਾਣਨ ਵਾਲੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ।
ਹੁਣ ਜਿਸ ਵੇਲੇ ਉਹਦੇ ਦਿਲ ਦੀ ਜਿਹੜੀ ਭਾਵਨਾ ਸੀ ਮਹਾਰਾਜ ਜਾਣ ਕੇ, ਮਹਾਰਾਜ ਪੁੱਛਦੇ ਵੀ ਤੈਨੂੰ ਤੇ ਖੁਸ਼ ਹੋਣਾ ਚਾਹੀਦਾ, ਕੀ ਗੱਲ ਹੈ, ਤੂੰ ਅਜੇ ਵੀ ਉਦਾਸ ਲੱਗਦਾ। ਕਹਿੰਦਾ ਮਹਾਰਾਜ ਹੈ ਤੇ ਮੈਂ ਖੁਸ਼ ਆ, ਐਸੀ ਗੱਲ ਨਹੀਂ ਕੋਈ, ਪਰ ਮੈਨੂੰ ਫਿਕਰ ਅਗਲਾ ਸਤਾ ਰਿਹਾ। ਕਹਿੰਦੇ ਕੀ ਗੱਲ? ਕਹਿੰਦੇ ਮਹਾਰਾਜ ਹਾਥੀ ਤੇ ਦੇਤਾ, ਪਰ ਮੈਂ ਤੇ ਪਹਿਲਾਂ ਹੀ ਗਰੀਬ ਜਿਹਾ ਬੰਦਾ ਵਾ, ਤੇ ਇਹ ਹਾਥੀ ਨੂੰ ਮੈਂ ਖਵਾਵਾਂਗਾ ਕਿੱਥੋਂ, ਇਹਨੂੰ ਰੱਖੂੰਗਾ ਕਿਵੇਂ ਮੈਂ? ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਆਉਂ ਕਰੋ, ਖਜ਼ਾਨੇ ਦੇ ਵਿੱਚੋਂ ਨਾ ਢਾਲ ਲਿਆਓ ਮੋਹਰਾਂ ਦੀ ਭਰ ਕੇ। ਲਿਆਂਦੀ ਮੋਹਰਾਂ ਦੀ ਢਾਲ ਭਰ ਕੇ, ਤੇ ਕਹਿੰਦੇ ਕਰ ਝੋਲੀ ਪਾਤੀ, ਮੋਹਰਾਂ ਭਰ ਕੇ ਨਾ ਸੋਨੇ ਦੀਆਂ ਮੋਹਰਾਂ ਪਾਤੀਆਂ, ਤੇ ਉਹਦੇ ਅੱਖਾਂ ਚ ਹੰਝੂ। ਕਹਿੰਦਾ।